ਇੱਕ ਪਾਸੇ ਪਾਕਿਸਤਾਨ ਨਾਲ ਤਣਾਅਪੂਰਨ ਮਾਹੌਲ ਦਰਮਿਆਨ, ਜੰਗ ਦੇ ਹਾਲਾਤਾਂ ਦਰਮਿਆਨ ਹਰ ਕੋਈ ਦੇਸ਼ ਦਾ ਅਤੇ ਫੌਜ ਦਾ ਸਾਥ ਦੇ ਰਿਹਾ ਸੀ, ਲੇਕਿਨ ਅਜਿਹੇ ਵਿੱਚ ਕੁਝ ਗੱਦਾਰ ਅਜਿਹੇ ਵੀ ਨੇ ਜਿਹੜੇ ਪੈਸਿਆਂ ਦੇ ਲਾਲਚ ਖਾਤਰ ਦੇਸ਼ ਦੇ ਨਾਲ ਦੇਸ਼ ਦੀ ਗੱਦਾਰੀ ਕਰਦੇ ਨਜ਼ਰ ਆਏ ਸੀ, ਦੇਸ਼ ਦੀ ਸੁਰੱਖਿਆ ਦੇ ਨਾਲ ਖਿਲਵਾੜ ਕਰਦੇ ਨਜ਼ਰ ਆਏ ਸੀ। ਤਾਂ ਲਗਾਤਾਰ ਪਾਕਿਸਤਾਨੀ ਜਾਸੂਸਾਂ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤਾਂ ਇੱਕ ਹੁਣ ਹੋਰ ਜਾਸੂਸ ਗ੍ਰਿਫਤਾਰ ਕੀਤਾ ਗਿਆ ਹੈ, ਲੇਕਿਨ ਇਸ ਦੇ ਕੋਲੋਂ ਜੋ ਕੁਝ ਬਰਾਮਦ ਹੋਇਆ ਹੈ, ਜੋ ਖੁਲਾਸੇ ਇਸ ਜਾਸੂਸ ਬਾਰੇ ਹੋਏ ਨੇ, ਉਹ ਤੁਹਾਨੂੰ ਹੈਰਾਨ ਕਰ ਦੇਣਗੇ। ਇਸ ਜਾਸੂਸ ਦੇ ਵੱਲੋਂ ਵੱਡੇ ਪੱਧਰ ਉੱਤੇ ਸੀਕ੍ਰੇਟ ਜਾਣਕਾਰੀ ਹੈ ਜਿਹੜੀ ਉਹ ਪਾਕਿਸਤਾਨੀ ਏਜੰਸੀ I S I ਨੂੰ ਭੇਜੀ ਗਈ ਸੀ ਅਤੇ ਕਰੋੜਾਂ ਰੁਪਏ ਦੀ ਕੋਠੀ ਇਹ ਵਿਅਕਤੀ ਪਾ ਰਿਹਾ ਸੀ। ਬਿਹਾਰ ਦੇ ਨਾਲ ਇਹ ਸੰਬੰਧ ਰੱਖਦਾ ਸੀ, ਲੇਕਿਨ ਰਹਿ ਪੰਜਾਬ ਦੇ ਵਿੱਚ ਕਿਰਾਏ ਉੱਤੇ ਰਿਹਾ ਸੀ ਅਤੇ ਪੰਜਾਬ ਦੇ ਵਿੱਚ ਇਸ ਦੇ ਵੱਲੋਂ ਲਗਾਤਾਰ ਸਾਰੀਆਂ ਆਰਮੀ ਆਪਰੇਸ਼ਨਸ ਦੀਆਂ ਜਾਣਕਾਰੀਆਂ, ਨਿਊਜ਼ ਚੈਨਲਾਂ ਤੇ ਆ ਰਹੀਆਂ ਖਬਰਾਂ ਬਾਬਤ ਜਾਣਕਾਰੀਆਂ ਨੇ ਜਿਹੜੀਆਂ ਉਹ ਪਾਕਿਸਤਾਨੀ ਏਜੰਸੀ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ। ਤਾਂ ਇਸ ਗੱਦਾਰ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਜਲੰਧਰ ਪੁਲਿਸ ਦੇ ਸਥਾਨਕ ਪੁਲਿਸ ਦੀ ਮਦਦ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਜਿਸ ਦੀ ਪਹਿਚਾਣ ਮੁਹੰਮਦ ਮੁਰਤਜ਼ਾ ਅਲੀ ਵਜੋਂ ਹੋਈ ਹੈ। ਤਾਂ ਭਾਰਤੀ ਚੈਨਲਾਂ ਦੀਆਂ ਖਬਰਾਂ ਨੇ ਜਿਹੜੀਆਂ ਇਹ I S I ਤੱਕ ਪਹੁੰਚਾਉਂਦਾ ਸੀ ਅਤੇ ਕਰੋੜਾਂ ਰੁਪਏ ਦੀ ਕੋਠੀ ਇਹ ਬਣਾ ਰਿਹਾ ਸੀ, ਪੱਚੀ ਮਰਲੇ ਦੀ ਕੋਠੀ ਇਹ ਬਣਾ ਰਿਹਾ ਸੀ ਅਤੇ ਲੱਖਾਂ ਰੁਪਏ ਦਾ ਲੈਣ ਦੇਣ ਇੱਕ ਮਹੀਨੇ ਅੰਦਰ ਹੀ ਇਸ ਦੇ ਖਾਤੇ ਵਿੱਚ ਹੋ ਜਾਂਦਾ ਸੀ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਉੱਤੇ ਇਹ ਦੇਸ਼ ਦੇ ਨਾਲ ਗੱਦਾਰੀ ਆ ਜਿਹੜੀ ਉਹ ਕਰ ਰਿਹਾ ਸੀ। ਤਾਂ ਜਲੰਧਰ ਦੇ ਵਿੱਚ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ ਏ। ਗੁਜਰਾਤ ਸ਼ਹਿਰੀ ਪੁਲਿਸ ਦੀਆਂ ਟੀਮਾਂ ਦੀ ਮਦਦ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਏ ਅਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਗੁਜਰਾਤ ਲੈ ਗਈ ਹੈ। ਤਾਂ ਮਿਲੀ ਜਾਣਕਾਰੀ ਮੁਤਾਬਕ ਗੁਜਰਾਤ ਪੁਲਿਸ ਨੇ ਭਾਰਗਵ ਕੈਂਪ ਪੁਲਿਸ ਦੇ ਨਾਲ ਮਿਲ ਕੇ ਅਵਤਾਰ ਨਗਰ ਦੇ ਵਿੱਚ ਛਾਪੇਮਾਰੀ ਕਰਕੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਸ ਦੇ ਕੋਲੋਂ ਚਾਰ ਮੋਬਾਈਲ ਫੋਨ, ਤਿੰਨ ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਜਲੰਧਰ ਦੇ ਗਾਂਧੀ ਨਗਰ ਦੇ ਵਿੱਚ ਕਿਰਾਏ ਤੇ ਰਹਿੰਦਾ ਸੀ ਅਤੇ I S I ਨੂੰ ਭਾਰਤੀ ਚੈਨਲਾਂ ਤੇ ਚੱਲ ਰਹੀਆਂ ਖਬਰਾਂ ਦੀ ਜਾਣਕਾਰੀ ਦਿੰਦਾ ਸੀ। ਤਾਂ ਜਦੋਂ ਤੋਂ ਭਾਰਤ ਵਿਚਕਾਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਆ ਜਿਹੜੀ ਉਹ ਸ਼ੁਰੂ ਹੋਈ ਸੀ, ਤਾਂ ਇਹ ਪਾਕਿਸਤਾਨ ਦੇ ਵਿੱਚ ਭਾਰਤੀ ਨਿਊਜ਼ ਚੈਨਲ ਬੰਦ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਇਹ ਮੁਹੰਮਦ ਮੁਰਤਜ਼ਾ ਅਲੀ ਨਾਂ ਦਾ ਦੋਸ਼ੀ ਆ ਜਿਹੜਾ ਭਾਰਤੀ ਨਿਊਜ਼ ਚੈਨਲਾਂ ਦੀਆਂ ਖਬਰਾਂ ਸੁਣਦਾ ਸੀ ਅਤੇ ਸਾਰੀ ਜਾਣਕਾਰੀ ਪਾਕਿਸਤਾਨੀ ਖੁਫੀਆ ਏਜੰਸੀ I S I ਨੂੰ ਦਿੰਦਾ ਸੀ।
ਜਿਸ ਰਾਹੀਂ ਪਾਕਿਸਤਾਨ ਦੀ I S I Bharat ਦੇ ਅੰਦਰਲੇ ਹਾਲਾਤਾਂ ਦੇ ਉੱਤੇ ਨਜ਼ਰ ਰੱਖ ਰਹੀ ਸੀ। ਅਲੀ ਇਹ ਸਾਰਾ ਕੰਮ ਆਪਣੇ ਦੁਆਰਾ ਬਣਾਈ ਗਈ ਇੱਕ ਐਪ ਰਾਹੀਂ ਕਰਦਾ ਸੀ, ਜਿਸ ਦੀ ਵਰਤੋਂ ਕਰਕੇ ਉਹ ਉਕਤ ਐਪ ਵਿੱਚ ਭਾਰਤੀ ਚੈਨਲਾਂ ਦੀ ਸਾਰੀ ਜਾਣਕਾਰੀ ਅਪਲੋਡ ਕਰਦਾ ਸੀ। ਅਲੀ ਨੇ ਇਸ ਐਪ ਨੂੰ ਉਪਲਬਧ ਕਰਵਾਉਣ ਲਈ ਪਾਕਿਸਤਾਨ ਤੋਂ ਬਹੁਤ ਸਾਰਾ ਪੈਸਾ ਵੀ ਮੰਗਿਆ। ਸ਼ੁਰੂਆਤੀ ਜਾਂਚ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਚੱਲ ਰਹੀਆਂ ਖਬਰਾਂ ਸਮੇਤ ਹੋਰ ਖੁਫੀਆ ਜਾਣਕਾਰੀ ਵੀ ਪਾਕਿਸਤਾਨੀ ਏਜੰਸੀ ਨੂੰ ਮੁਹੱਈਆ ਕਰਵਾ ਰਿਹਾ ਸੀ ਅਤੇ ਹਾਲ ਹੀ ਦੇ ਵਿੱਚ ਇਸ ਨੇ ਪੱਚੀ ਮਰਲੇ ਦਾ ਪਲਾਟ ਖਰੀਦਿਆ ਸੀ ਅਤੇ ਡੇਢ ਕਰੋੜ ਰੁਪਏ ਦੀ ਇੱਕ ਆਲੀਸ਼ਾਨ ਕੋਠੀ ਉਸ ਦੇ ਵਿੱਚ ਬਣਾ ਰਿਹਾ ਸੀ। ਜਦੋਂ ਇਸ ਦੇ ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ ਤਾਂ ਇੱਕ ਮਹੀਨੇ ਵਿੱਚ ਚਾਲੀ ਲੱਖ ਰੁਪਏ ਦਾ ਲੈਣ ਦੇਣ ਇਸ ਦੇ ਖਾਤਿਆਂ ਵਿੱਚ ਹੋਇਆ ਹੈ। ਤਾਂ ਮੂਲ ਰੂਪ ਦੇ ਵਿੱਚ ਇਹ ਬਿਹਾਰ ਦਾ ਰਹਿਣ ਵਾਲਾ ਹੈ, ਲੇਕਿਨ ਜਲੰਧਰ ਦੇ ਵਿੱਚ ਆ ਕੇ ਇਸ ਦੇ ਵੱਲੋਂ ਦੇਸ਼ ਦੇ ਨਾਲ ਵੱਡੀ ਗੱਦਾਰੀ ਆ ਜਿਹੜੀ ਉਹ ਕੀਤੀ ਜਾ ਕੀਤੀ ਜਾ ਰਹੀ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਹੋਰ ਕਿਹੜੇ ਖੁਲਾਸੇ ਨੇ ਜਿਹੜੇ ਉਹ ਹੁੰਦੇ ਨੇ।